ਇਹ ਹੈ ਜੀ ਸਟੇਸ਼ਨ ਦਾ ਪਿਛਲਾ ਏਰੀਆ, ਸਟੇਸ਼ਨ ਦੀ ਬੈਕ ਸਾਈਡ ਹੈ। ਬਾਕੀ ਰੇਲਵੇ ਸਟੇਸ਼ਨ ਵਿਜ਼ਿਟ ਕੀਤੇ ਨੇ, ਕਿਸੇ ਵਿੱਚ ਤਿਜੋਰੀ ਮੌਜੂਦ ਨਹੀਂ ਹੈ। ਇਸ ਵਿੱਚ ਹਾਲੇ ਵੀ ਤਿਜੋਰੀ ਮੌਜੂਦ ਹੈ। ਪੂਰੀ ਡਿਟੇਲ ਦਿੱਤੀ ਗਈ ਗਾੜੀਆਂ ਦੇ ਔਕਾਤ ਕਾਰ ਜੋ ਵੀ ਸੀ ਉਸ ਟਾਈਮ। ਅਸਲਾਮ ਅਲੈਕੁਮ ਦੋਸਤੋ, ਅੱਜ ਤੁਹਾਨੂੰ ਦਿਖਾਉਣ ਲੱਗੇ ਹਾਂ Chak Madrisa Railway Station, ਜੋ ਕਿ ਅਠਾਰਾਂ ਸੌ ਚੁਰਾਨਵੇਂ ਵਿੱਚ ਤਮੀਰ ਕਰਾਇਆ ਗਿਆ ਸੀ ਔਰ ਇਹ ਬ੍ਰਿਟਿਸ਼ ਦੌਰ ਵਿੱਚ ਬਣਾਇਆ ਗਿਆ। ਇਹ ਸਟੇਸ਼ਨ ਬਰਤਾਨਵੀ ਰਾਜ ਵਿੱਚ ਅਠਾਰਾਂ ਸੌ ਚੁਰਾਨਵੇਂ ਦੇ ਦੌਰ ਵਿੱਚ ਬਣਾਇਆ ਗਿਆ ਸੀ, ਜੋ ਕਿ ਉਸ ਟਾਈਮ ਸੰਮਾ ਸੱਟਾ ਬਠਿੰਡਾ ਰੇਲਵੇ ਲਾਈਨ ਦੇ ਨਾਮ ਤੋਂ ਮਸ਼ਹੂਰ ਸੀ, ਲੇਕਿਨ ਆਜ਼ਾਦੀ ਤੋਂ ਬਾਅਦ ਇਸ ਲਾਈਨ ਦਾ ਨਾਮ ਚੇਂਜ ਕਰਕੇ ਸੰਮਾ ਸੱਟਾ ਅਮਰੂਕਾ ਰੇਲਵੇ ਲਾਈਨ ਰੱਖ ਦਿੱਤਾ ਗਿਆ। ਇਹ ਹੈ ਜੀ ਪਾਰਸਲ ਗੋਦਾਮ। ਇਹ ਪਾਰਸਲ ਗੋਦਾਮ ਵਿੱਚ ਜੋ ਵੀ ਕੋਈ ਪਾਰਸਲ ਭੇਜਿਆ ਜਾਂਦਾ ਸੀ, ਇੱਥੇ ਸਟੋਰ ਕਰਦੇ ਸੀ, ਫਿਰ ਜਦੋਂ ਟ੍ਰੇਨ ਆਉਂਦੀ ਸੀ ਤੇ ਅੱਗੇ ਭੇਜ ਦਿੱਤਾ ਜਾਂਦਾ ਸੀ। ਇਹ ਹੈ ਜੀ ਕਮਰਾ ਜਿਸ ਵਿੱਚ ਸਟੇਸ਼ਨ ਮਾਸਟਰ ਬਹਿੰਦਾ ਸੀ। ਇਸ ਦੀ ਅੰਦਰ ਦੀ ਹਾਲਤ ਦੇਖੋ, ਬਹੁਤ ਖਰਾਬ ਹੋ ਚੁੱਕੀ ਹੈ। ਹੁਣ ਤੁਹਾਨੂੰ ਚੱਲ ਕੇ ਵਿਖਾਉਂਦੇ ਹਾਂ ਇਸ ਦਾ ਟਿਕਟ ਘਰ ਵਾਲਾ ਏਰੀਆ। ਇਹ ਹੈ ਜੀ ਟਿਕਟ ਘਰ ਦਾ ਵਿਊ। ਇੱਥੋਂ ਮੁਸਾਫਿਰ ਟਿਕਟ ਲੈਂਦੇ ਸੀ। ਇਹ ਗੱਡੀਆਂ ਦੇ ਟਾਈਮਿੰਗ ਲਿਖੀ ਹੋਈ ਹੈ ਗੱਡੀਆਂ ਦੀ ਟੋਟਲੀ ਡਿਟੇਲ ਨਾਲ। ਇਹ ਹੈ ਜੀ ਸਟੇਸ਼ਨ ਦਾ ਪਿਛਲਾ ਏਰੀਆ, ਸਟੇਸ਼ਨ ਦੀ ਬੈਕ ਸਾਈਡ ਹੈ। ਔਰ ਇਹ ਅੰਦਰ ਦੇਖੋ, ਇਹ ਬਹੁਤ ਯੂਨੀਕ ਗੱਲ ਹੈ ਕਿ ਵਾਹਿਦ ਇਹ ਰੇਲਵੇ ਸਟੇਸ਼ਨ ਹੈ ਜਿਹਦੇ ਵਿੱਚ ਹੁਣ ਵੀ ਤਿਜੋਰੀ ਮੌਜੂਦ ਹੈ। ਬਾਕੀ ਰੇਲਵੇ ਸਟੇਸ਼ਨ ਵਿਜ਼ਿਟ ਕੀਤੇ ਨੇ, ਕਿਸੇ ਵਿੱਚ ਤਿਜੋਰੀ ਮੌਜੂਦ ਨਹੀਂ ਹੈ। ਇਸ ਵਿੱਚ ਹਾਲੇ ਵੀ ਤਿਜੋਰੀ ਮੌਜੂਦ ਹੈ। ਔਰ ਮਮਨੂਆ ਇਲਾਕਾ, ਫੋਟੋ ਲੈਣਾ ਮਨਾ ਹੈ, ਇਹ ਉਸ ਟਾਈਮ ਉਹਨਾਂ ਨੇ ਲਾਇਆ ਹੋਇਆ ਸੀ, ਲੇਕਿਨ ਹੁਣ ਇਹ ਬੰਦ ਪਿਆ। ਰੇਲਵੇ ਲਾਈਨ ਇੱਥੋਂ ਪੱਟ ਲਈ ਗਈ ਹੈ। ਇਹ ਹੈ ਜੀ ਗੋਦਾਮ, ਜੋ ਕਿ ਸਟੇਸ਼ਨ ਦੇ ਬਿਲਕੁਲ ਨਾਲ ਮੌਜੂਦ ਹੈ। ਇੱਥੇ ਗੰਦਮ, ਚਾਵਲ, ਕਪਾਸ ਵਗੈਰਾ ਕਿਸਾਨ ਲਿਆ ਕੇ ਸਟੋਰ ਕਰਦੇ ਸੀ, ਫਿਰ ਇਹ ਸ਼ਹਿਰ ਵਾਲੀ ਮੰਡੀ ਲੈ ਜਾਵਣ ਵਾਸਤੇ ਇੱਥੋਂ ਬੋਰੀਆਂ ਲੱਦੀਆਂ ਜਾਂਦੀਆਂ ਸੀ। ਇਹ ਦੇਖੋ, ਅੰਗਰੇਜ਼ਾਂ ਦੇ ਬਣਾਈ ਹੋਈ ਚੀਜ਼ ਹਜੇ ਤੱਕ ਮੌਜੂਦ ਹੈ, ਉਹਨਾਂ ਦੀ ਨਿਸ਼ਾਨੀ। ਕਦੇ ਇੱਥੇ ਵੀ ਰੌਣਕ ਹੁੰਦੀ ਸੀ, ਲੇਕਿਨ ਫਿਲਹਾਲ ਇਹ ਵੀਰਾਨ ਪਿਆ। ਅੱਜ ਦਾ ਵਲੌਗ ਇੱਥੇ ਕਰਦੇ ਹਾਂ ਖਤਮ ਤੇ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਹੈ। ਬਹੁਤ ਸ਼ੁਕਰੀਆ।